जी सर, अपना नाम बता के और कौन सी जगह आए हो, क्या मोटिव क्या है आज की प्रेस कॉन्फ्रेंस का, प्लीज़ बताएं।
ਮੇਰਾ ਨਾਮ ਪ੍ਰਣਵ ਧਵਨ ਹੈ ਜੀ। ਮੈਂ ਸਨਾਤਨ ਸੇਵਾ ਸਮਿਤੀ ਪੰਜਾਬ ਮਾਝਾ ਜ਼ੋਨ ਦਾ ਇੰਚਾਰਜ ਹਾਂ। ਅੱਜ ਅਸੀਂ ਹਨੁਮਾਨ ਧਾਮ ਖੜੇ ਹਾਂ। ਸ਼੍ਰੀ ਹਨੁਮਾਨ ਸੇਵਾ ਪਰਿਵਾਰ ਜਿਹੜਾ ਰਜਿਸਟਰਡ ਇਹਨਾਂ ਦਾ ਹੈ, ਅੱਜ ਅਸੀਂ ਇੱਥੇ ਮੀਟਿੰਗ ਕੀਤੀ ਸੀ ਪਿਛਲੇ 14 ਦਸੰਬਰ ਨੂੰ ਔਰ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਸਨਾਤਨ ਸੇਵਾ ਸਮਿਤੀ ਪੰਜਾਬ ਇਹਨਾਂ ਦੇ ਨਾਲ ਬਿਲਕੁਲ ਸਹਿਯੋਗ ਕਰੇਗੀ ਔਰ ਮੋਢੇ ਨਾਲ ਮੋਢਾ ਜੋੜ ਕੇ ਮੰਦਿਰ ਦੇ ਵਿਕਾਸ ਕਾਰਜ ਲਈ ਕੰਮ ਕਰੇਗੀ। ਅੱਜ ਉਸ ਤਹਿਤ ਅਸੀਂ ਮੰਦਿਰ ਨੂੰ ਕੁਝ ਲਾਈਟਾਂ ਪ੍ਰੋਵਾਈਡ ਕੀਤੀਆਂ ਨੇ ਔਰ ਨਾਲ ਹੀ ਅੱਜ ਸਾਡੇ ਵਿੱਚ ਸਿੱਕਾ ਜੀ ਖੜੇ ਨੇ ਔਰ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਮੰਦਿਰ ਨੂੰ ਅੱਜ ਚੈੱਕ ਵੀ ਦਿੱਤਾ ਹੈ ਸਨਾਤਨ ਸੇਵਾ ਸਮਿਤੀ ਵੱਲੋਂ, ਜਿਹੜੇ ਸਾਡੇ ਸਾਰੇ ਮੈਂਬਰਾਂ ਨੇ ਅੱਜ ਪਿਆਰ ਨਾਲ ਇਕੱਠੇ ਹੋ ਕੇ ਅਸੀਂ ਇਹ ਸੋਚਿਆ ਸੀਗਾ ਕਿ ਵੱਧ ਤੋਂ ਵੱਧ ਜੋ ਮੰਦਿਰ ਦੇ ਵਿਕਾਸ ਕਾਰਜ ਲਈ ਕਰ ਸਕਾਂਗੇ, ਅਸੀਂ ਕਰਾਂਗੇ। ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਹੈ ਕਿ ਜੇ ਹੋਰ ਵੀ ਕੋਈ ਜਿਹੜੀਆਂ ਮੰਦਿਰ ਦੀਆਂ ਮੰਗਾਂ ਹੋਣਗੀਆਂ ਕਮੇਟੀ ਦੀਆਂ, ਜਿਹੜੀ ਮੰਦਿਰ ਦੇ ਕਹਿ ਲਈਏ ਕਿ ਨੁਹਾਰ ਬਦਲਣ ਦੇ ਕੰਮ ਆਉਣਗੀਆਂ ਔਰ ਜੋ ਨੁਹਾਰ ਬਦਲ ਸਕੇ, ਉਹ ਸਾਡੇ ਧਿਆਨ ਵਿੱਚ ਲਿਆਉਣ। ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਔਰ ਸਨਾਤਨ ਸੇਵਾ ਸਮਿਤੀ ਪੰਜਾਬ ਆਪ ਅੱਗੇ ਅੱਗੇ ਲੱਗ ਕੇ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰੇਗੀ ਔਰ ਜੋ ਜੋ ਅਸੀਂ ਕਰ ਸਕਾਂਗੇ ਮੰਦਿਰ ਦੀ ਸੇਵਾ ਲਈ, ਅਸੀਂ ਪੂਰਾ ਯੋਗਦਾਨ ਦੇਵਾਂਗੇ।
ਸਰ, ਟੋਟਲ ਕਿੰਨਾ ਚੈੱਕ ਦਿੱਤਾ ਗਿਆ ਤੇ ਕੀ ਕੀ ਇੱਥੇ ਸੁਵਿਧਾ ਹਾਲੇ ਉਪਲਬਧ ਨਹੀਂ ਹੋਈਆਂ, ਉਹਦੇ ਬਾਰੇ ਦੱਸਿਆ ਜਾਵੇ ਤੇ ਮੰਦਰ ਕਿਹੜੀ ਲੋਕੇਸ਼ਨ ਤੇ ਉਹ ਪਲੀਜ਼।
ਇਹ ਮੰਦਿਰ ਮਾਲ ਮੰਡੀ ਦੇ ਵਿੱਚ ਹੈ ਔਰ ਸਰਕਾਰ ਦੁਆਰਾ ਇਹਨਾਂ ਨੂੰ ਇਹ ਜਗ੍ਹਾ ਦਿੱਤੀ ਗਈ ਸੀ, ਜਿਹਦੇ ਵਿੱਚ ਹਨੂਮਾਨ ਸੇਵਾ ਪਰਿਵਾਰ ਨੇ ਜਿਹੜਾ ਟਰਸਟ ਰਜਿਸਟਰਡ ਹੈ, ਉਹਨਾਂ ਦੇ ਅੱਜ ਬਹੁਤ ਹੀ ਵੱਡੇ ਉਪਰਾਲੇ ਦੇ ਨਾਲ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਔਰ ਅੱਜ 11,000 ਰੁਪਏ ਦਾ ਚੈੱਕ ਸਨਾਤਨ ਸੇਵਾ ਸਮਿਤੀ ਪੰਜਾਬ ਵੱਲੋਂ ਮੰਦਿਰ ਦੀ ਟਰਸਟ ਨੂੰ ਹੈਂਡਓਵਰ ਕੀਤਾ ਗਿਆ ਹੈ ਔਰ ਇਹਦੇ ਨਾਲ ਕੁਝ ਲਾਈਟਾਂ ਵੀ ਦਿੱਤੀਆਂ ਗਈਆਂ, ਜਿਹੜੀ ਮੰਦਿਰ ਦੇ ਵਿੱਚ ਉਜਾਲਾ ਕਰਨ ਦਾ ਕੰਮ ਕਰਨਗੀਆਂ। ਹੁਣ ਜਿਹੜੇ ਰਹੀ ਕੰਮ ਜਿਹੜੇ ਇੱਥੇ ਹੋਣ ਵਾਲੇ ਨੇ, ਸੋ ਇੱਥੇ ਕਾਫੀ ਕੰਮ ਹੋਣ ਵਾਲੇ ਹੈ ਔਰ ਅਸੀਂ ਸਰਕਾਰ ਦੇ ਵੀ ਇਹ ਧਿਆਨ ਚ ਲਿਆਂਦਾ ਹੈ, ਖਾਸ ਕਰਕੇ ਸਾਡੇ ਵਿਜੇ ਸ਼ਰਮਾ ਜੀ, ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਸਾਡੇ ਸਨਾਤਨ ਸੇਵਾ ਸਮਿਤੀ ਪੰਜਾਬ, ਔਰ ਪੰਜਾਬ ਸਰਕਾਰ ਦੇ ਵੀ ਸ਼੍ਰੀ ਦੀਪਕ ਬਾਲੀ ਜੀ ਦੇ ਵੀ ਧਿਆਨ ਚ ਲਿਆਂਦਾ ਹੈ ਕਿ ਵੱਧ ਤੋਂ ਵੱਧ ਜੋ ਵੀ ਅਸੀਂ ਇਸ ਮੰਦਿਰ ਦੀ ਟਰਸਟ ਵਾਸਤੇ ਕਰ ਸਕੀਏ, ਮੰਦਿਰ ਦੇ ਉਪਰਾਲੇ 'ਚ ਅਸੀਂ ਜੋ ਜੋ ਯੋਗਦਾਨ ਪਾ ਸਕੀਏ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਇਸ ਮੰਦਿਰ ਦੀਆਂ ਜਿਹੜੀਆਂ ਸੁਵਿਧਾਵਾਂ ਚਾਹੀਦੀਆਂ ਨੇ, ਅਸੀਂ ਇੱਥੋਂ ਤੱਕ ਪਹੁੰਚਾਵਾਂਗੇ ਜੀ।
ਸਰ, ਅੱਜ ਤੁਸੀਂ ਮੀਟਿੰਗ ਦੌਰਾਨ ਕਿਹੜੀਆਂ ਕਿਹੜੀਆਂ ਸਮੱਸਿਆ ਇਹਨਾਂ ਨੂੰ ਹੋਰ ਆ ਰਹੀਆਂ, ਉਹ ਧਿਆਨ 'ਚ ਰੱਖ ਕੇ ਨੈਕਸਟ ਮੀਟਿੰਗ 'ਚ ਕੀ ਕੀ ਉਪਰਾਲੇ ਕੀਤੇ ਜਾਣਗੇ?
ਦੇਖੋ, ਜੋ ਸਿੱਕਾ ਸਾਹਿਬ ਨੇ ਸਾਨੂੰ ਦੱਸਿਆ ਹੈ ਕਿ ਕੁਝ ਮੰਦਿਰ ਦੇ ਵਿੱਚ ਅਗਰ ਜਿਸ ਅਸੀਂ ਖੜੇ ਆ, ਕੁਝ ਇੱਥੇ ਮਿੱਟੀ ਦਾ ਕੰਮ ਹੋਣ ਵਾਲਾ ਹੈ, ਕੁਝ ਇੱਥੇ ਲਾਈਟਾਂ ਲੱਗਣ ਵਾਲੀਆਂ ਨੇ, ਹੋਰ ਕੋਈ ਸਾਊਂਡ ਸਿਸਟਮ ਚਾਹੀਦੇ ਨੇ, ਕੁਝ ਮੰਦਿਰ ਦੇ ਵਿੱਚ ਗੱਦੇ ਚਾਹੀਦੇ ਨੇ। ਸੋ ਬਹੁਤ ਕੰਮ ਹੋਣ ਵਾਲੇ ਨੇ, ਕਿਉਂਕਿ ਅਜੇ ਮੰਦਿਰ ਦੇ ਕੰਮਾਂ ਦੀ ਸ਼ੁਰੂਆਤ ਹੋਈ ਹੈ। ਸੋ ਜੋ ਜੋ ਚੀਜ਼ਾਂ ਮੰਦਿਰ ਦੇ ਵਿੱਚ ਚਾਹੀਦੀਆਂ ਹੁੰਦੀਆਂ ਨੇ, ਸਨਾਤਨ ਦੇ ਤੌਰ ਤੇ ਅਸੀਂ ਹਰ ਚੀਜ਼ ਇੱਥੇ ਪ੍ਰੋਵਾਈਡ ਕਰਾਂਗੇ, ਜੋ ਸਾਡੇ ਤੋਂ ਬਣ ਸਕਿਆ। ਪੂਰਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਹਨੂਮਾਨ ਸੇਵਾ ਪਰਿਵਾਰ ਦੇ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਉਪਰਾਲੇ ਨਾਲ ਜੋੜਨ ਦਾ ਸਾਨੂੰ ਬੜਾ ਵੱਡਾ ਮੌਕਾ ਦਿੱਤਾ ਹੈ। ਔਰ ਅਸੀਂ ਇਹ ਪੂਰਾ ਆਸ਼ਵਾਸਨ ਦਿੰਦੇ ਹਾਂ, ਕਿਉਂਕਿ ਮੇਰੇ ਨਾਲ ਮੇਰੀ ਸਾਰੀ ਟੀਮ ਖੜੀ ਹੈ। ਸਾਡੇ ਨਾਲ ਸ਼੍ਰੀ ਸੰਜੀਵ ਉੱਪਲ ਜੀ ਸਨਾਤਨ ਸੇਵਾ ਸਮਿਤੀ ਪਰਿਵਾਰ ਤੋਂ ਆਏ ਨੇ, ਵਿਨੋਦ ਅਰੋੜਾ ਜੀ ਆਏ ਨੇ, ਸਾਡੇ ਨਾਲ ਸੁਮਿਤ ਖੰਨਾ ਜੀ ਆਏ ਨੇ, ਸੰਜੀਵ ਖੰਨਾ ਜੀ ਸਾਡੇ ਨਾਲ ਜੁੜੇ ਹੋਏ ਨੇ ਔਰ ਇਸ ਮੰਦਿਰ ਦੇ ਇਸ ਕਮੇਟੀ ਦੇ ਟਰਸਟੀ ਵੀ ਨੇ। ਸੋ ਸਾਰੀ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਖੜੀਆਂ ਨੇ। ਅਸੀਂ ਇੱਕ ਇੱਕ ਕਰਕੇ ਜਿਹੜੇ ਜਿਹੜੇ ਇਹਨਾਂ ਦੀਆਂ ਮੰਗਾਂ ਹੋਣਗੀਆਂ, ਇੱਕ ਇੱਕ ਕਰਕੇ ਉਹ ਸਾਰਿਆਂ ਤੇ ਕੰਮ ਕਰਾਂਗੇ ਔਰ ਇਹ ਮੇਕ ਸ਼ੋਰ ਕਰਾਂਗੇ ਕਿ ਜਿਹੜੀਆਂ ਚੀਜ਼ਾਂ ਸਰਕਾਰ ਤੋਂ ਮਿਲ ਸਕਣ, ਅਸੀਂ ਉਹ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਲੈ ਕੇ ਦਈਏ ਜੀ।
ਸਰ, ਕਿੰਨੀ ਦੇਰ ਤੱਕ ਕੰਮ ਪੂਰਾ ਹੋ ਜਾਏਗਾ ਜਿਹੜਾ?
ਦੇਖੋ, ਮੰਦਿਰ ਦਾ ਕੰਮ ਤੇ ਕਾਫੀ ਦੇਰ ਤੱਕ ਚੱਲਣਾ ਹੈ, ਕਿਉਂਕਿ ਹਜੇ ਤੇ ਸ਼ੁਰੂਆਤ ਹੋਈ ਹੈ ਤੇ ਬੂੰਦ ਬੂੰਦ ਨਾਲ ਸਮੁੰਦਰ ਬਣਦਾ ਹੈ। ਸੋ ਇਹ ਤਾਂ ਚੱਲਦਾ ਰਹੇਗਾ, ਲੇਕਿਨ ਜਿਹੜੀਆਂ ਜ਼ਿਆਦਾ ਮੰਦਿਰ ਦੀਆਂ ਚੀਜ਼ਾਂ ਨੇ, ਮੇਰੇ ਤੋਂ ਜ਼ਿਆਦਾ ਤੁਹਾਨੂੰ ਅਨੁਜ ਸਿੱਕਾ ਜੀ ਦੱਸ ਸਕਦੇ ਆ, ਕਿਉਂਕਿ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕੰਮ ਹੋ ਰਿਹਾ। ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਸ਼੍ਰੀ ਸੁਦਰਸ਼ਨ ਕੁਮਾਰ ਵਧਵਾ ਜੀ ਦਾ, ਜਿਨ੍ਹਾਂ ਨੇ ਇੱਕ ਸਾਡੇ ਤੇ ਵਿਸ਼ਵਾਸ ਜਤਾਇਆ, ਸਾਨੂੰ ਭਰੋਸਾ ਦਿੱਤਾ ਔਰ ਬਹੁਤ ਹੀ ਪਿਆਰ ਨਾਲ ਸਾਨੂੰ ਇਸ ਹਨੂਮਾਨ ਸੇਵਾ ਪਰਿਵਾਰ ਨਾਲ ਜੋੜਿਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਜੀ।
ਆਪਣਾ ਨਾਮ ਦੱਸ ਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਕੀ ਕੀ ਉਪਰਾਲੇ ਹੋਣ ਵਾਲੇ ਆ ਇੱਥੇ ਮੰਦਿਰ ਦੇ, ਤੇ ਉਹ ਪਲੀਜ਼।
ਮੈਂ ਹਨੂਮਾਨ ਸੇਵਾ ਪਰਿਵਾਰ ਜਿਹੜਾ ਟਰਸਟ ਹੈ, ਉਹਦਾ ਚੇਅਰਮੈਨ ਹੈ ਜੀ, ਔਰ ਅਸੀਂ ਇਸ ਵੇਲੇ ਸ਼੍ਰੀ ਹਨੂਮਾਨ ਸੇਵਾ ਧਾਮ 'ਚ ਖੜੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰਣਵ ਧਵਨ ਜੀ ਦਾ, ਉਹਨਾਂ ਦੀ ਸਾਰੇ ਟੀਮ ਦਾ, ਕਿਉਂਕਿ ਲਾਸਟ ਜਦੋਂ ਇਹਨਾਂ ਦੀ ਵਿਜ਼ਿਟ ਹੋਈ ਸੀ ਦਸੰਬਰ ਵਿੱਚ, ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਇਸ ਮੰਦਿਰ ਵਾਸਤੇ ਕੁਛ ਨਾ ਕੁਛ ਉਪਰਾਲਾ ਕਰਨਾ ਚਾਹੁੰਦੇ ਹਾਂ। ਤੇ ਅਸੀਂ ਇਹਨਾਂ ਨੂੰ ਉਸ ਵੇਲੇ ਕੁਛ ਆਪਣੇ ਜਿਹੜੇ ਕੰਮ ਸੀਗੇ ਦਿਖਾਏ ਸੀਗੇ, ਜਿਹੜੀਆਂ ਸਾਡੀਆਂ ਚੀਜ਼ਾਂ ਰਿਕੁਆਇਰਡ ਸੀ ਉਹ ਵੀ ਦੱਸੀਆਂ ਸੀਗੀਆਂ। ਉਹਦੇ ਵਿੱਚੋਂ ਇਹਨਾਂ ਨੇ ਅੱਜ ਸਾਨੂੰ ਲਾਈਟਾਂ ਵੀ ਪ੍ਰੋਵਾਈਡ ਕੀਤੀਆਂ ਹੈ ਔਰ ਆਪਣੀ ਜਿਹੜੀ ਹੈ ਕਮਾਈ ਵਿੱਚੋਂ 11,000 ਦਾ ਚੈੱਕ ਵੀ ਦਿੱਤਾ ਹੈ। ਔਰ ਹੋਰ ਵੀ ਜਿਹੜੀਆਂ ਸਾਡੀਆਂ ਰਿਕੁਆਇਰਮੈਂਟ ਨੇ, ਜਿਸ ਤਰ੍ਹਾਂ ਸਾਊਂਡ ਦੀ ਰਿਕੁਆਇਰਮੈਂਟ ਹੈ, ਲਾਈਟਸ ਦੀ ਰਿਕੁਆਇਰਮੈਂਟ ਹੈ, ਬਰਤਨ ਹੈ, ਕੈਮਰੇ ਹੈ, ਹੋਰ ਜੋ ਵੀ ਸਭ ਚੀਜ਼ਾਂ ਚਾਹੀਦੀਆਂ। ਕਿਉਂਕਿ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਸਾਡਾ ਮੰਦਿਰ ਸਥਾਪਨਾ ਦਿਵਸ ਜਿਹੜਾ ਹੈ, ਸਾਡਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਸਮਾਰੋਹ ਹੈ, 15 ਫਰਵਰੀ ਤੋਂ 18 ਫਰਵਰੀ ਅਸੀਂ ਮਨਾਉਣ ਜਾ ਰਹੇ ਹਾਂ। ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ 15 ਫਰਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ। ਉਹਦੇ ਵਿੱਚ ਸਾਨੂੰ ਬਹੁਤ ਸਾਰੀ ਚੀਜ਼ਾਂ ਰਿਕੁਆਇਰਮੈਂਟ ਹੈ ਸਰਕਾਰ ਵੱਲੋਂ, ਜਿਹੜੀਆਂ ਸਾਨੂੰ ਚੀਜ਼ਾਂ ਚਾਹੀਦੀਆਂ, ਉਹ ਵੀ ਪ੍ਰਣਵ ਜੀ ਨੇ ਕਿਹਾ ਕਿ ਅਸੀਂ ਤੁਹਾਨੂੰ ਦਵਾਵਾਂਗੇ, ਤੇ ਮੈਂ ਆਪਣੀ ਨੇਕ ਕਮਾਈ ਚੋਂ ਵੀ ਉਹ 'ਚ ਹਿੱਸਾ ਪਾ ਕੇ ਇਹ ਸਾਰੇ ਕੰਮ ਜਿਹੜਾ ਹੈ ਪ੍ਰਾਣ ਪ੍ਰਤਿਸ਼ਠਾ ਦੇ ਸਮਾਰੋਹ ਤੋਂ ਪਹਿਲੇ ਪਹਿਲੇ ਮੰਦਿਰ ਨੂੰ ਪ੍ਰੋਵਾਈਡ ਕਰਾਵਾਂਗਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਰੀ ਟੀਮ ਵੱਲੋਂ, ਸਾਡੇ ਸਾਰੇ ਟਰਸਟੀਆਂ ਵੱਲੋਂ।
ਸਰ, ਲੋਕਾਂ ਨੂੰ ਤੇ ਸਮਾਜ ਸੇਵਕਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਸਾਰੇ ਸਨਾਤਨ ਧਰਮ ਨਾਲ ਜੁੜੇ ਹੋਏ ਹਾਂ ਤੇ ਅਸੀਂ ਸਭ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਸ਼੍ਰੀ ਹਨੂਮਾਨ ਧਾਮ ਨਾਲ ਜੁੜ ਕੇ, ਜਿਸ ਤਰ੍ਹਾਂ ਪ੍ਰਣਵ ਜੀ ਆਏ ਨੇ, ਇਹਨਾਂ ਦੀ ਟੀਮ ਆਈ, ਉਹ ਜੁੜੇ ਨੇ ਔਰ ਇਹਨਾਂ ਨੇ ਸੇਵਾ ਦਾ ਕੰਮ ਸ਼ੁਰੂ ਕੀਤਾ, ਐਸਾ ਸਾਰੇ ਸਮਾਜ ਇਸ ਮੰਦਿਰ ਦੇ ਨਾਲ ਜੁੜੋ, ਸਨਾਤਨ ਧਰਮ ਨਾਲ ਜੁੜੋ, ਸੋ that ਇਸ ਮੰਦਿਰ ਦਾ ਔਰ ਸਨਾਤਨ ਧਰਮ ਦਾ ਵਿਕਾਸ ਹੋਵੇ ਔਰ ਇਹਦੇ ਨਾਲ ਸਭ ਨੂੰ ਫਾਇਦਾ ਹੀ ਹੈ ਜੀ। ਸਾਡੀ ਜਿਹੜੀ ਧਰਮ ਸੰਸਕ੍ਰਿਤੀ ਵੱਧਦੀ ਹੈ ਤੇ ਸਾਡਾ ਧਰਮ ਵੱਧਦਾ ਹੈ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜੀ
ਆਦੇਸ਼ ਮਹਿਰਾ ਮੇਰਾ ਨਾਮ ਹੈ। ਅਸੀਂ ਇਸ ਵੇਲੇ ਸ਼੍ਰੀ ਹਨੂਮਾਨ ਧਾਮ ਦੇ ਵਿੱਚ ਖੜੇ ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ। ਇੱਥੇ ਮੰਦਿਰ ਦਾ ਨਿਰਮਾਣ ਹੋ ਰਿਹਾ ਵਾ। ਜਿਹੜੀ ਜ਼ਮੀਨ ਸਾਨੂੰ ਸਰਕਾਰ ਨੇ ਦਿੱਤੀ ਸੀ 2016 ਦੇ ਵਿੱਚ, ਤਕਰੀਬਨ ਤਕਰੀਬਨ ਉਹਦਾ 80 ਤੋਂ 90% ਕਾਰਜ ਪੂਰਾ ਹੋ ਗਿਆ ਵਾ। ਤੇ ਇਹਦੀ ਪ੍ਰਾਣ ਧਾਮ ਦੇ ਵਿੱਚ ਜਿਹੜੇ ਸਾਡੀਆਂ ਸਾਰੀਆਂ ਤਰ੍ਹਾਂ ਦੀਆਂ ਮੂਰਤੀਆਂ, ਸਭ ਜਿੰਨੇ ਵੀ ਦੇਵੀ ਦੇਵਤਾ ਵਿਦਯਮਾਨ ਨੇ, ਇਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ 15 ਫੈਬਰੂਅਰੀ ਤੋਂ ਸਟਾਰਟ ਹੋ ਕੇ ਤੇ 18 ਫਰਵਰੀ ਤੱਕ ਚੱਲਣਾ।
ਉਹਦੇ ਵਿੱਚ ਸਾਰੇ ਜਿੰਨੇ ਵੀ ਆਪਣਾ ਸਾਡੇ ਵਿਦਵਾਨ ਜਿਹੜੇ ਪੰਡਿਤ ਜੀ ਨੇ ਸਾਨੂੰ ਸਾਰੇ ਦਿੱਤੇ ਆ, ਜੋ ਵੀ ਸਾਰੇ ਕਾਰਜਕ੍ਰਮ ਪਹਿਲੇ ਦਿਨ ਤੋਂ ਸ਼ੁਰੂ ਹੋਣੇ ਆ, ਕਲਸ਼ ਯਾਤਰਾ ਤੋਂ ਲੈ ਕੇ ਲਾਸਟ ਦੇ ਦਿਨ ਸਮਾਪਨ ਦੇ ਉਹਦੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੋਣਾ ਆ। ਜਿਹੜਾ ਮੇਨ ਵੱਡਾ ਪ੍ਰੋਗਰਾਮ ਆ 18 ਫਰਵਰੀ ਨੂੰ ਹੈਗਾ ਵਾ। ਹਵਨ ਹੋਏਗਾ 9 ਤੋਂ 12 ਵਜੇ ਤੱਕ, ਉਸ ਤੋਂ ਬਾਅਦ ਪੂਰਨ ਹੂਤੀ ਡਾਲੀ ਜਾਏਗੀ। ਤੇ ਜਿਹੜਾ ਹੁਣ ਸਮਾਜ ਥੋੜਾ ਸਾਡਾ ਜਿਹੜਾ 10-15% ਕੰਮ ਰਹਿ ਗਿਆ, ਉਹਦੇ ਵਾਸਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਪਬਲਿਕ ਨੂੰ, ਸਮਾਜ ਨੂੰ, ਧਰਮ ਪ੍ਰੇਮੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਨਾਲ ਜੁੜ ਕੇ ਸਾਨੂੰ ਉਹਦਾ ਸਹਿਯੋਗ ਦਿਓ। ਜੋ ਸਾਡੀ ਕੋਈ ਕਮੀ ਪੇਸ਼ੀ ਰਹਿ ਗਈ ਹੈ, ਉਹਦੇ ਵਿੱਚ ਆ ਕੇ ਵੇਖੋ ਤੇ ਸਾਨੂੰ ਉਹਦੇ ਵਿੱਚ ਯੋਗਦਾਨ ਦਿਓ ਵੱਧ ਤੋਂ ਵੱਧ, ਉਹਦੇ ਨਾਲ ਕੀ ਭਵਯ ਮੰਦਰ ਬਣ ਸਕੇ, ਉਹਦੀ ਭਵਿਅਤਾ ਵੱਧ ਜਾਵੇ। ਇਹ ਅਪੀਲ ਕਰਨਾ ਚਾਹੁੰਦਾ ਸਮਾਜ ਨੂੰ।